ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ ਸਾਹਿਬ ਸ੍ਰੀ ਜੀ ਸਭ ਥਾਈਂ ਹੋਏ ਜੀ ਸਹਾਇ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾਂਵਾਕਾਂ ਅਨੁਸਾਰ ਦਸਵੇਂ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਤਿਗੁਰੂ ਜੀ ਨਗਰ ਦੀਆਂ ਸਮੂਹ ਸੰਗਤਾਂ ਮਿਲ ਕਰਕੇ ਸਤਿਗੁਰੂ ਜੀ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਸਤਿਗੁਰੂ ਜੀ ਨਗਰ ਕੀਰਤਨ ਸਜਾਇਆ। ਸਤਿਗੁਰੂ ਜੀ ਕਿਰਪਾ ਕਰਨੀ। ਸਮੂਹ ਸੰਗਤਾਂ ਨਗਰ ਦੀਆਂ ਪਰਿਕਰਮਾ ਕਰਨ ਜਾ ਰਹੀਆਂ ਹਨ। ਸਤਿਗੁਰੂ ਜੀ ਸੰਗਤਾਂ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਣਾ। ਵਾਧ ਘਾਟ ਦੇ ਵਿੱਚ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖ ਕੇ ਅੰਗ ਸੰਗ ਸਹਾਈ ਹੋਣਾ। ਸਤਿਗੁਰੂ ਜੀ ਆਪ ਜੀ ਕੇ ਦਰ ਕਰਦੇ ਪ੍ਰੀਤਮਾਨ ਸਰਦਾਰ ਸੁਖਦੇਵ ਸਿੰਘ ਫੌਜੀ ਸਾਹਿਬ ਦੇ ਸਮੂਹ ਪਰਿਵਾਰ ਵੱਲੋਂ ਆਪ ਜੀ ਦੀਆਂ ਸੰਗਤਾਂ ਦੀ ਟਹਿਲ ਵਾਸਤੇ ਕੇਲਿਆਂ ਦੇ ਪ੍ਰਸ਼ਾਦ ਹਾਜ਼ਰ ਹੋਏ ਹਨ। ਦਰ ਪ੍ਰਵਾਨ ਹੋਵਣ। ਦਰ ਪ੍ਰਵਾਨ ਹੋਏ ਭੰਡਾਰੇ ਸਤਿਗੁਰੂ ਜੀ ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਹੋਵੇ ਜੀ। ਕਿਰਪਾ ਕਰਨੀ। ਜਿਨ੍ਹਾਂ ਮਨੋਰਥਾਂ ਨੂੰ ਲੈ ਕਰਕੇ ਸਮੂਹ ਸੰਗਤਾਂ ਨੇ ਸੇਵਾਵਾਂ ਕੀਤੀਆਂ ਹਨ, ਸੋ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀ ਹਾਜ਼ਰ ਹੋਈ ਹੈ। ਸਤਿਗੁਰੂ ਜੀ ਕਿਰਪਾ ਕਰਨੀ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨੇ। ਕਰੋ ਕਿਰਪਾ ਸਤਿਗੁਰੂ ਜੀ। ਸਮੂਹ ਸੰਗਤਾਂ ਨੂੰ ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਸਹੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਪਣੇ ਹਿਸਾਬ ਨਾਲ ਲਾਈਵ ਚਲਾਈ ਜਾ, ਜਦੋਂ ਬੰਦ ਕਰਨਾ ਕਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਟਰਾਲੀ ਦੇ ਮਗਰ ਆਉਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਤੂੰ ਸਾਰੇ ਚਲਾਈ ਜਾ, ਮੇਨ ਮੇਨ ਸਾਰੇ ਕਰ।
ਇੱਧਰ ਮੈਨੂੰ ਹਲਵਾਈਆਂ ਦੀ ਡਿਊਟੀ ਵੀ ਦਿੱਤੀ ਸੀ, ਹਲਵਾਈਆਂ ਦੇ ਬੰਦੇ।
ਉਹਨਾਂ ਦੀ ਕਰਾਈ ਨੂੰ ਫੜਾ ਦੇ ਫਿਰ ਇਹਨੂੰ ਯਾਰ, ਪਤਾ ਨਹੀਂ।
ਓਏ, ਇਹਨੂੰ ਪਤਾ ਨਹੀਂ ਨਾ ਲੱਗਣਾ ਹੁਣ।
ਲਿਆ ਲਿਆ ਫਿਰ। ਕਿਹਨੂੰ ਦਈਏ ਯਾਰ? ਹਲਵਾਈ ਡਿਊਟੀ ਹੋਰ ਕੋਈ ਨਹੀਂ ਕਰਦਾ?
ਜੋਤ ਨਹੀਂ ਨਾ ਇੱਥੇ ਹੈਗਾ, ਉਹਨੇ ਪਤਾ ਨਹੀਂ ਕਦੋਂ ਆਉਣਾ।
ਉਹ ਪ੍ਰਦੀਪ ਹੋਰਾਂ ਨੂੰ ਦਈਏ।
ਉਹ ਪ੍ਰਦੀਪ ਨਹੀਂ, ਉਹ ਸਾਜਨ ਆ।
ਆਓ ਬਣਾ ਕੇ ਲਿਆਏ, ਉਹਨਾਂ ਨੂੰ ਕਹਿੰਦੇ ਆ ਵੀ ਚਲਾਓ। ਤੂੰ ਕਹਿ ਉਹਨੂੰ ਮਾੜਾ ਜਿਹਾ।
ਪੁੱਛੀ ਉਹਨਾਂ ਪਰਮ ਹੋਣਾਂ ਦੀਆਂ ਤੇ ਬਾਅਦ ਚ ਮੈਂ ਲੈ ਲਾਂਗੀ ਤੇਰੇ ਕੋਲ, ਤੂੰ ਵੀ ਅਰਸ਼ ਨੂੰ ਵੀ ਕਹਿ ਦੇ।
ਪਾਤੀਆਂ ਉਹਨਾਂ ਨੇ, ਕੀ ਕਹਿੰਦੇ?
ਕਰਤੀਆਂ ਵਾ, ਕਰਤੀਆਂ? ਆ ਲੈ ਫੜ ਫਿਰ, ਤੂੰ ਸਾਰੇ ਲੈਣੇ ਵੀ। ਆ ਲੈ। ਇਹਨੂੰ ਰਹਿਣ ਦੇ, ਹੈਨਾ?
ਇਹਨੂੰ ਰੱਖ ਦੇ, ਮੈਂ ਕਹਿੰਦਾ।
ਮੈਂ ਚੱਲਿਆ ਘਰ, ਦੇਖਦੇ ਇਹਨੂੰ ਬਾਹਰ। ਸਾਰੇ ਉੱਤੇ ਹੋ ਜਾ, ਮੈਂ ਵੀ ਆਉਣਾ ਵਾ।
ਉਹ ਇਹਨਾਂ ਨੇ ਮੁਕਾ ਦੇਣੀਆਂ ਵਾ, ਫੇਰ ਲਿਆਉਣੀਆਂ ਮੈਂ।
ਸਤਿਨਾਮ।
ਤੇ ਗੱਲ ਸੁਣਿਓ। ਵੇਖਣ ਤੇ ਕੋਈ ਡਿਆ ਨਹੀਂਗਾ।
ਨਹੀਂ, ਆਪਾਂ ਲਾਈਵ ਚਲਾਉਣਾ, ਵੇਖਣਾ ਬਾਅਦ ਚ ਹੀ ਕਿ ਹੁਣ ਥੋੜਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ। ਵਾਹਿਗੁਰੂ ਜੀ, ਨਗਰ ਦੀਆਂ ਪਰਕਰਮਾ ਕਰਦਿਆਂ ਮਹਿਕਪ੍ਰੀਤ ਸਿੰਘ, ਪਵਨਵੀਰ ਸਿੰਘ, ਗੁਰਮੀਤ ਸਿੰਘ, ਕਾਕਾ ਜੋਰਾਵਰ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਜੀ ਕਿਰਪਾ ਕਰਨੀ, ਬੱਚਿਆਂ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਣਾ, ਤੰਦਰੁਸਤੀ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕਰਨਾ ਜੀ, ਮਾਤਾ ਪਿਤਾ ਦੇ ਆਗਿਆਕਾਰ ਕਰਨਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ
ਤੁਰੇ ਚੱਲੋ ਵਾਹਿਗੁਰੂ ਜੀ।
ਓਏ ਕੁੱਤਾ ਛੱਡ ਦੇ।
ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ।
ਫੇਰ ਕੰਮ ਕੀਤਾ ਲੋੜੀਏ, ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ।
ਕੀਤਾ ਲੋੜੀਏ ਕੰਮ, ਕੀਤਾ ਲੋੜੀਏ ਕੰਮ।
ਕੀਤਾ ਲੋੜੀਏ ਕੰਮ, ਲੋੜੀਏ ਕੰਮ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ। ਵਾਹਿਗੁਰੂ ਜੀ, ਸਰਦਾਰ ਸੁੱਚਾ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਜੀ ਕਿਰਪਾ ਕਰਨੀ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨੇ, ਪਰਿਵਾਰ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਣਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕਾਰਜ ਦੇ ਸਵਾਰ, ਕਾਰਜ ਦੇ ਸਵਾਰ। ਕਾਰਜ ਦੇ ਸਵਾਰ, ਕਾਰਜ ਦੇ ਸਵਾਰ, ਕਾਰਜ ਦੇ ਸਵਾਰ। ਸਤਿਗੁਰ ਸਾਚੇ ਸਾਹਿਬ ਕੀ ਹੈ, ਫਿਰ ਉਹ ਕੀਤਾ ਲੋਗਿਆ ਗੁਰਾਂ ਤੋਂ ਲੈ ਲਈਏ।
ਫੇਰ ਕੰਮ ਕੀਤਾ ਲੋੜੀਏ, ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ, ਪਹਿਲਾਂ ਆਗਿਆ ਗੁਰਾਂ ਦੇ
ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ।
ਵਾਹਿਗੁਰੂ ਜੀ, ਸਰਦਾਰ ਦਲਵਿੰਦਰ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਜੀ ਕਿਰਪਾ ਕਰਨੀ, ਸਮੂਹ ਪਰਿਵਾਰ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਕਰਨੀਆਂ, ਦੇਸਾਂ ਪਰਦੇਸਾਂ ਵਿੱਚ ਅੰਗ ਸੰਗ ਸਹਾਈ ਹੋਣਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ।
ਨਹੀਂ।
ਅਜੇ ਨਹੀਂ, ਚੱਲ ਜੁੜੇਗਾ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ।
ਦੋ ਤਿੰਨ ਸਨੈਪ ਲੈ ਲਈਂ, ਮੈਨੂੰ ਦੇਣੇ ਬਾਅਦ ਚ।
ਹਾਂਜੀ।
ਸਨੈਪ ਫੋਟੋਆਂ ਮੈਂ ਦੋ ਤਿੰਨ ਲੈ ਲਈਂ।
ਠੀਕ ਆ, ਲਾਈਵ ਚੱਲਣ ਡਿਆ ਏ।
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨ ਚ ਚੰਨ ਚੜ੍ਹਿਆ। ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨ ਚ ਚੰਨ ਚੜ੍ਹਿਆ।
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨ ਚ ਚੰਨ ਚੜ੍ਹਿਆ। ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨ ਚ ਚੰਨ ਚੜ੍ਹਿਆ।
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨ ਚ ਚੰਨ ਚੜ੍ਹਿਆ। ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨ ਚ ਚੰਨ ਚੜ੍ਹਿਆ।
ਪਿਆਰਿਓ, ਤੁਰੇ ਚੱਲੋ।
ਵਧਾਈਆਂ, ਪਟਨ ਚ ਚੰਨ ਚੜ੍ਹਿਆ। ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨ ਚ ਚੰਨ ਚੜ੍ਹਿਆ। ਦੇਵੀ ਤੇ ਦੇਵਤਿਆਂ ਫੁੱਲ ਵਰਸਾਏ ਨੇ, ਦੇਵੀ ਤੇ ਦੇਵਤਿਆਂ ਫੁੱਲ ਵਰਸਾਏ ਨੇ। ਦੇਵਤਿਆਂ ਫੁੱਲ ਵਰਸਾਏ ਨੇ। ਪਰੀਆਂ ਨੇ ਰਲ ਮਿਲ ਮੰਗਲ ਗਾਏ ਨੇ, ਪਰੀਆਂ ਨੇ ਰਲ ਮਿਲ ਮੰਗਲ ਗਾਏ ਨੇ।
ਪਟਨ ਚ ਚੰਨ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨ ਚ ਚੰਨ ਚੜ੍ਹਿਆ।
ਮੁਖ ਪਈਆਂ ਚੁੰਮਦੀਆਂ ਬੋਲੀਆਂ ਤੇ ਗੰਢਣਾ, ਮੁਖ ਪਈਆਂ ਚੁੰਮਦੀਆਂ ਬੋਲੀਆਂ ਤੇ ਗੰਢਣਾ।
ਇੱਥੇ ਚੰਗਾ, ਇੱਥੇ ਇੱਕ ਹੋਇਆ ਉੱਡ ਗਿਆ, ਇੱਥੇ ਕਿਤੇ ਮੈਂ ਇੰਸਟਾ ਤੇ ਕੀਤਾ ਹੁੰਦਾ ਨਾ ਲਾਈਵ, ਮੈਂ ਛੱਤੀ।
ਮੁਖ ਪਈਆਂ ਚੁੰਮਦੀਆਂ।